ਇਹ ਕੰਤ ਨਹੀਂ ਕਿਸੇ ਨੂੰ ਕੋਈ ਦਿੱਕਤ ਨਹੀਂ ਆਈ ਜੀ ਲੇਖਣ ਵੇਲੇ ਰਿਸਟ ਲੇਖਣ ਵੇਲੇ ਬਾਹਰ ਜਾ ਕੋਈ ਨਹੀਂ ਜੇ ਕੋਈ ਦਿੱਕਤ ਨਹੀਂ ਹੈ ਜੀ ਕਿਸੇ ਅੰਦਰ ਕੋਈ ਦਿੱਕਤ ਨਹੀਂ ਕੋਈ ਬੱਟ ਕੁਝ ਸਕਦਾ ਨਹੀਂ ਕੋਈ ਫਰਵਾਧ ਮੈਦਾਨੀ ਬਥੇ ਨਹੀਂ ਕੋਈ ਮੁਗਦਾ ਨਹੀਂ ਜਿੰਨੀ ਫੀਸ ਭੰਦੀ ਉਹਨੇ ਹਾਜੀ ਹਾਜੀ ਉਹਨੇ ਪੈਸੇ ਉਹਨੇ ਪੈਸੇ ਕਰਾ ਦਿੱਤੇ ਬਹੁਤ ਕੋਈ ਨਾ ਕਿਸੇ ਸਕੂਲ ਚ ਕਿਸੇ ਕਚਹਿਰੀ ਚ ਕਿਤੇ ਕੋਈ ਸਰਕਾਰੀ ਹੁਕਮ ਦਫਤਰ ਚ ਅਸਤਾਨ ਚ ਨੈਗਰੁਖਿਆਣਾ ਸੋ ਅੱਜ ਪਟਿਆਲਾ ਜੰਦੇ ਆਂਦੇ ਰਾਜਪੁਰੇ ਜੀ ਕੋਟ ਦੇ ਵਿੱਚ ਰੁਕੇ ਤੁਸੀਂ ਸਾਡਾ ਆਪਣੇ ਕੈਮਰੇ ਚ ਕੈਪ ਕੀਤਾ ਤੇ ਬੀਐਸਪੀ ਆਫਿਸ ਦੇ ਆਂ ਦਿੱਕਤਾਂ ਪਰ ਲੋਕ ਮਿਲੇ ਕਈਆਂ ਦੀਆਂ ਹਿਸਟਰੀਆਂ ਹੋ ਗਈਆਂ ਫਿਰ ਅੱਗੇ ਆ ਜੇ ਬੀਟਿੰਗ ਚ ਨੇ ਮੈਂ ਤਸਿਲਦਾਰ ਸਾਡੇ ਕਮਰੇ ਵਿੱਚ ਜਾ ਕੇ ਦੋ ਤਿੰਨ ਹਿਸਟਰੀਆਂ ਲਾਈਵ ਵੀ ਦੇਖੀਏ ਕਿ ਕੀ ਸਿਸਟਮ ਹੈ ਤੇ ਤਹਿਸੀਲਦਾਰ ਇਹਦੀ 35 ਤੋਂ 40 ਦੀ ਐਵਰੇਜ ਹੁੰਦੀ ਹੈ ਹਰ ਰੋਜ ਤੇ 20 ਤੋਂ 40 ਰਿਸ਼ਤੇ ਕਰਕੇ ਜਾਂਦੇ ਸੋ ਲੋਕਾਂ ਨੇ ਵੀ ਇਹੀ ਦੱਸਿਆ ਕਿ ਬਹੁਤ ਫਰਕ ਕਤਲਾ ਨਾਲੋਂ ਕਿ ਹੁਣ ਆਉਂਦੇ ਆ ਔਰ ਆ ਕੇ ਕੋਈ ਵੀ ਅਫਸਰ ਕੁਰਸੀ ਤੇ ਐਂ ਹੀ ਹੈਗਾ ਗਾਇਬ ਹੈ ਕੁਰਸੀ ਤੋਂ ਹੁੰਦਾ ਹੈ ਕੰਮ ਹੋਣਾ ਹੁੰਦਾ ਤਾਂ ਉਸੇ ਵੇਲੇ ਹੋ ਜਾਂਦਾ ਜੇ ਕੋਈ ਹੋਰ ਡਾਕੂਮੈਂਟ ਚਾਹੀਦਾ ਹੋਵੇ ਦੱਸ ਦਊਗਾ ਮੰਗਾ ਲੈਂਦੇ ਨੇ ਪਬਲਿਕ ਦੇ ਸਾਹਮਣੇ ਤੁਸੀਂ ਸਾਰਾ ਲਾਈਵ ਰਿਕਾਰਡ ਵੀ ਕੀਤਾ ਲੋਕਾਂ ਦੇ ਵਿਊਜ਼ ਕੁਝ ਦਿੱਕਤਾਂ ਵੀ ਲੋਕਾਂ ਨੇ ਦੱਸੀਆਂ ਨੇ ਕਿ ਕਈ ਲੰਬੇ ਕੇਸ ਲਟਕਦੇ ਪਏ ਨੇ ਸੋ ਆਬੀਅਸਲੀ ਕੋਸ਼ਿਸ਼ ਕਰਾਂਗੇ ਕਿ ਕੰਮ ਜਿਹੜਾ ਫਾਸਟ ਹੋਵੇ ਕਿਉਂਕਿ ਅੱਜ ਦੇ ਜ਼ਮਾਨੇ 'ਚ ਖੱਜਲ ਖਵਾਰੀ ਹੋਵੇ ਆਨਲਾਈਨ ਜ਼ਮਾਨੇ 'ਚ ਖੱਜਲ ਖਵਾਰੀ ਹੋਵੇ ਤਾਂ ਫਿਰ ਮਤਲਬ ਬਿਲਕੁਲ ਸਿਸਟਮ ਅਲਾਉ ਨਹੀਂ ਕਰਦਾ ਸੋ ਅਸੀਂ ਅਪਡੇਟ ਕੀਤਾ ਹੈ ਇਸ ਦਾ ਸਭ ਤੇ ਅਧੇਕਾਂਤਾ ਅੰਡੇ ਦੇ ਵਿੱਚ ਜਿਹੜੀ ਹਿਸਟਰੀ ਹੋ ਕੇ ਉਹਨੂੰ ਪ੍ਰਿੰਟ ਪਤਾ ਮਿਲ ਜਾਂਦਾ ਤੇ ਇਹਦਾ ਤਾਂ ਹੰਦ ਸੈਟ ਨਹੀਂ ਲੋਕ ਨਹੀਂ ਇਸੇ ਨੇ ਕੁਝ ਕਹਿਣਾ ਸਾਰੇ ਸਾਰੇ ਅਧਿਕਾਰੀ ਜਿਹੜੇ ਨੇ ਉਹ ਮੌਜੂਦ ਨੇ ਮੈਂ ਤਾਂ ਜਾਣ ਗਿਆ ਤਾਂ ਪਤਾ ਵੀ ਨਹੀਂ ਸਤ ਸਲਾਹਾਂ ਕੀ ਕੁਝ ਨਹੀਂ ਲੋਕ ਦੱਸ ਰਹੇ ਨੇ ਲੋਕਾਂ ਦੇ ਬਹੁਤ ਫਰਕ ਹੈ ਪਹਿਲਾਂ ਨਾਲੋਂ ਕਹਿੰਦੇ ਵੀ ਅਸੀਂ ਪਹਿਲੀ ਗੱਲ ਤਾਂ ਅਸੀਂ ਪਹਿਲੀ ਵਾਰ ਕਿਸੇ ਮੁੱਖ ਮੰਤਰੀ ਨੂੰ ਆਏ ਕਚਹਿਰੀਆਂ 'ਚ ਫਿਰਦਾ ਦੇਖ ਰਹੇ ਹਾਂ ਬੜੀ ਗੱਲ ਹੈ ਠੀਕ ਹੈ ਨਾ ਇੱਥੇ ਖਾ ਇੱਥੇ ਤਾਂ ਲਾਈਨਾਂ ਲੱਗੀਆਂ ਹੁੰਦੀਆਂ ਸੀ ਇੱਥੇ ਤਾਂ ਤਹਿਸੀਲਦਾਰ ਨਹੀਂ ਆਉਂਦੇ ਸੀ ਇਹਦੇ ਅਫਸਰ ਨਹੀਂ ਆਉਂਦੇ ਸੀ ਸੋਹਣ ਨੂੰ ਹਾਜ਼ਰ ਵੀ ਰਹਿੰਦੇ ਨੇ ਤੇ ਮੇਰਾ ਅਚਾਨਕ ਆਉਣ ਦਾ ਵੀ ਮੈਂ ਕੋਈ ਇਹਨੂੰ ਇਹਨੂੰ ਆਪਾਂ ਰੇਡ ਨਾ ਕਹੋ ਇਹਨੂੰ ਇਹ ਇਹ ਕਰ ਲੋ ਮੈਂ ਸਮੱਸਿਆ ਨਾਲ ਸੁਣਨਾ ਹੈ ਮੈਂ ਅਧਿਕਾਰੀਆਂ ਦੀ ਨਹੀਂ ਸਮੱਸਿਆ ਨਾਲ ਸੁਣੀ ਹੈ ਕਿ ਕੰਪਿਊਟਰ ਵਗੈਰਾ ਸਹੀ ਚੱਲ ਰਹੇ ਨੇ ਕੋਈ ਦਿੱਕਤ ਤਾਂ ਨਹੀਂ ਆ ਰਹੀ ਪ੍ਰਿੰਟਿੰਗ 'ਚ ਕੋਈ ਦਿੱਕਤ ਤਾਂ ਨਹੀਂ ਆ ਰਹੀ ਫੋਟੋ ਹੁੰਦੀ ਹੈ ਜਿਹੜੀ ਵਿੱਚ ਵੀ ਉਹਦੇ ਕੋਈ ਦਿੱਕਤ ਤਾਂ ਨਹੀਂ ਆ ਰਹੀ ਸੋ ਇਹਨੂੰ ਇੱਕ ਸਮਝ ਲਓ ਵੀ ਦੇਖੋ ਕਿਹੜਾ ਰੇਡ ਤਾਂ ਕੋਈ ਖੁਰਦੀ ਪਾਰਟੀ ਵਗੈਰਾ ਕਰਦੀ ਉਹਦੇ ਖੋਰੀਆਂ ਹੋ ਗਿਆ ਅਜਿੱਤਾ ਹੁਣ ਸੱਤਾ ਚ ਅਸੀਂ ਤਾਂ ਇਹ ਪੁੱਛਣਾ ਕਿ ਹੁਣ ਕਰੀਏ ਕੀ ਅੱਗੇ ਹੋਰ ਬੈਟਰ ਕਿਵੇਂ ਕਰੀਏ ਸੋ ਮੈਨੂੰ ਚੰਗਾ ਲੱਗਿਆ ਲੋਕਾਂ ਨੇ ਵੀ ਦੱਸਿਆ ਕਿ ਅਸੀਂ ਖੁਸ਼ ਹਾਂ ਦੇਖੋ ਹਰ ਹਾਲਤਾਂ ਵਿੱਚ ਅਸੀਂ ਕੀ ਕਰਦੇ ਗਏ ਜਿੰਦ ਜੱਗ ਤੋਂ ਕਰੇ ਦੇਖੋ ਕੁਝ ਪੁਛਦੇ ਕੇ ਸੀਗੇ ਉਹ ਕਹਿੰਦੇ ਕੁਝ ਕੰਨੇ ਹੋ ਗਏ ਕੁਝ ਅਜੇ ਲਾਈਨ ਚ ਬੈਠੇ ਆ पीएसपी मौजूद ਨੇ ਬਾਕੀ ਰਜਿਸਟਰੀਆਂ ਸੀਗੀਆਂ ਬਾਕੀ ਕਿਸੇ ਦਾ ਕੋਈ ਪ੍ਰਮਾਨ ਪੱਤਰ ਦਾ ਕੋ ਕੰਮ ਐਸੇ ਤੱਕ ਕੋਸ਼ਿਸ਼ਾਂ ਕੀਏ ਹੋਗੇ ਆਨਲਾਈਨ ਕਰਨ ਦੇ ਕਿ ਲੋਕਾਂ ਨੂੰ ਘੱਟ ਤੋਂ ਘੱਟ ਕਚਹਿਰੀਆਂ ਜਾਣਾ ਪਵੇ ਜਿਆਦਾ ਕੰਮ ਉਹਨਾਂ ਦੇ ਪਿੰਡਾਂ ਜਾ ਕੇ ਅਫਸਰ ਕਰ ਦੇਣ। ਤੁਸੀਂ ਆਨਲਾਈਨ ਕਰ ਦੇਣ ਜਾਂ ਜਿਵੇਂ ਦਿੱਲੀ ਦੇ ਵਿੱਚ ਚੱਲਦਾ ਕੰਮ ਦੋ ਦੂਰ ਸਰਵਿਸ ਕਰਨੇ। ਸੋ ਮੈਨੂੰ ਚੰਗਾ ਲੱਗਿਆ ਕਿ ਅਚਾਨਕ ਆਏ ਜੇ ਤਾਂ ਤੱਕ ਪਹਿਲਾਂ ਪਤਾ ਲੱਗ ਜੇ। ਇਦਾਂ ਕੁਝ ਚੀਜ਼ਾਂ ਠੀਕ ਨਹੀਂ ਕਰ ਲੈਂਦੇ ਨੇ ਉਹ ਠੀਕ ਵੀ ਕਰ ਲੈਂਦੇ ਆ ਪਰ ਅਚਾਨਕ ਲੋਕਾਂ ਨੂੰ ਮਿਲੇ ਅਚਾਨਕ ਆਪਸ ਨੂੰ ਮਿਲੇ ਤੇ ਕੰਮ ਦੇ ਵਿੱਚ ਥੇਕੇ ਮੈਨੂੰ ਚੰਗਾ ਲੱਗੇ ਮੈਨੂੰ ਫਾਇਦਾ ਹੋਗਾ ਫਾਇਦਾ ਹੋਗਾ ਉਹ ਮੈਂ ਤੁਹਾਡੀ ਜਰੀ ਮੈਂ ਤੁਹਾਡੀ ਜਰੀ ਸਾਰਿਆਂ ਨੂੰ ਕਹਿਣਾ ਚਾਹੁੰਦਾ ਜਿਹੜੇ ਕਚੈੜੀਆਂ 'ਚ ਵੀ ਨੇ ਜਾਂ ਸਰਕਾਰੀ ਹਸਪਤਾਲਾਂ 'ਚ ਡਾਕਟਰ ਨੇ ਜਾਂ ਜਾਂ ਨਰਸਾਂ ਨੇ ਜਾਂ ਸਫਾਈ ਸੇਵਕ ਨੇ ਜਾਂ ਕੋਈ ਵੀ ਕਿਸੇ ਸਰਕਾਰੀ ਨੌਕਰੀ ਤੇ ਹੋ ਕਿਰਪਾ ਕਰਕੇ ਆਪਣਾ ਤਨਦੇਹੀ ਨਾਲ ਆਪਣੇ ਫਰਜ਼ ਨਿਭਾਓ ਔਰ ਇੱਕ ਗੱਲ ਹੋਰ ਵੀ ਰਹਿ ਗਈ ਸਰ ਮੇਰਾ ਕੋਈ ਪਤਾ ਨਹੀਂ ਮੈਂ ਕਦੋਂ ਕਿਹੜੇ ਹਸਪਤਾਲ ਚ ਜਾਇਆ ਕਦੋਂ ਕਿਹੜੇ ਸਕੂਲ ਨੂੰ ਚੈੱਕ ਕਰ ਲੀਏ ਕਦੋਂ ਕਿਹੜੇ ਸਰਕਾਰੀ ਅਦਾਰੇ ਨੂੰ ਚੈੱਕ ਕਰ ਲੀਏ ਜੇ ਕੋਈ ਉੱਥੇ ਕਮੀ ਪਾਈ ਗਈ ਜਾਂ ਉੱਥੇ ਕੋਈ ਇਸ ਤਰ੍ਹਾਂ ਦੀ ਚੀਜ਼ ਪਾਈ ਗਈ ਜਿਹਦੇ ਨਾਲ ਲੋਕਾਂ ਨੂੰ ਖੱਜਲ ਖੁਰੇ ਹੁੰਦੀ ਹੈ ਤਾਂ ਸਖਤ ਤੋਂ ਸਖਤ ਕਾਰਵਾਈ ਕਿਹਾ ਹੈ ਨਾ ਇਹ ਲੋਕੀਂਦਾ ਤੁਗੋ ਐਨਸੀਆਈ ਦੀ ਕਾਫੀ ਪ੍ਰਾਣੀਆਂ ਸਰਕਾਰਾਂ ਨੇ ਜੋ ਕੰਡੇ ਵਿੱਚ ਹੋਇਆ ਅਈ ਚੋਗਰੇ ਆਨਲਗਨ ਜੀ ਤੁਹਾਨੂੰ ਐਨਓਸੀ ਵਾਲਾ ਜਿਹੜਾ ਮਸਲਾ ਨੂੰ ਹੱਲ ਕਰਕੇ ਕੱਟ ਗਿਆ ਇਹਦੀ ਖਟਮ ਕਿਵੇਂ ਨਹੀਂ ਦੇ ਕੋਈ ਵੀ ਚੀਜ਼ ਜਿਹੜੇ 75 ਸਾਲ ਪੁਰਾਣੀ ਬਿਮਾਰੀ ਹੈ ਇਹ ਠੀਕ ਹੈ ਨਾ ਕੱਟ ਗਈ ਨਾ ਆਪ ਕਹਿਣਾ ਬੜੇ ਸਪੀਚ ਕਿਹੜਾ ਮਦਲੇ ਨਹੀਂ ਹੈ ਕਿਸੇ ਨਾ ਕਿਸੇ ਪੱਧਰ ਤੇ ਕੋਈ ਨਾ ਕੋਈ ਅਫਸਰ ਹੋਂ ਹੁੰਦੇ ਨੇ ਜੀਨਸ ਹਰ ਰੋਜ਼ ਬਿਜਿਲੈਂਸ ਕੀ ਕਰਦੀ ਹੈ ਜਿਹੜੇ ਜਿਹੜੇ ਕ੍ਰਪਟਾ ਅਫਸਰ ਜਾਂ ਕੋਈ ਧੱਕਾ ਹੈ ਦੀ ਪਰ ਇੰਨਾ ਕਹੇ ਬਈ ਲੋਕਾਂ ਨੂੰ ਸੁਗਰਸਾ ਇਹ ਆ ਗਿਆ ਇੱਕ ਬੰਦੇ ਨੇ ਇਹ ਗੱਲ ਵਧੀਆ ਕਹੀ ਕਹਿੰਦੇ ਵੀ ਜੇ ਅਫਸਰ ਨੂੰ ਇਹ ਵੀ ਪਤ ਪੇਨਾਰੇ ਮੁੱਖ ਮੰਤਰੀ ਨੂੰ ਦੱਸ ਦੇਣੇ ਤੁਸੀਂ ਤੁਹਾਡੇ ਫੋਨ ਨੰਬਰ ਤੇ ਅਸੀਂ ਦੱਸ ਦਾਂਗੇ ਤੇ ਉਹਨਾਂ ਨੇ ਸਾਨੂੰ ਇੱਥੇ ਲੈਣੇ ਦੇਣੇ ਪੈ ਜਾਣਗੇ ਸਤਨੂੰ ਨੌਕਰੀ ਜਾਓ ਵਿੰਡੋ ਕੀ ਸ਼ੁਰੂਆਤ ਹੋਈ ਹਟ ਉਸਕਾ ਰਿਸਪਾਂਸ ਕਿਹਦਾ ਹੈ ਨਹੀਂ ਅਬੀ ਕਭੀ ਸ਼ੁਰੂ ਕੀਆ ਨਹੀਂ ਅਬੀ ਅਬੀ ਆਸਟ੍ਰੇਲੀਆ ਤੋਂ ਚੱਲ ਰਿਹਾ ਹੈ ਉਸ ਜਗ੍ਹਾ ਹਾਂ ਤੇ ਡੀਸੀ ਆਫਿਸ ਚ ਹੋਊਗੀ ਉੱਥੇ ਲੋਕ ਕਹਣਗੇ ਜਿਹਨਾਂ ਦਾ ਡੀਸੀ ਲੈਵਲ ਤੇ ਕੰਮ ਨੇ ਉੱਥੇ ਹੋ ਜਾਣਗੇ ਜਿਹੜੇ ਡਿਪਾਰਟਮੈਂਟ ਲਿੰਕ ਕੰਮ ਨੇ ਚੰਡੀਗੜ੍ਹ ਕੌਂਸਲ ਦੇ ਪੂਰਨ ਚੰਡੀਗੜ੍ਹ ਡਿਪਾਰਟਮੈਂਟ ਤੋਂ ਅਕਾਇਦਾ ਫੋਨ ਆਊਗਾ ਕਿ ਤੁਹਾਨੂੰ ਜਿਹੜਾ ਫੋਨ ਕਰਕੇ ਅਸੀਂ ਜਿਵੇਂ ਕੱਲ੍ਹ ਬਾਤ ਘਾਟ